ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਆ ਦੂਜਾ ਦਿਨ। ਕੱਲ ਸਾਰਿਆਂ ਦੇ ਘਰੋਂ, ਚਾਚੇ ਤਾਇਆਂ ਘਰੋਂ ਹੋ ਕੇ ਤੇ ਥੱਕ ਗਈ। ਡੈਡੀ ਵੀ ਚੱਲ ਗਏ ਸੀ ਕੱਲ, ਜਿੱਥੇ ਆਪਾਂ ਗਏ ਹਾਂ ਉੱਥੋਂ ਹੀ ਡੈਡੀ ਚੱਲ ਗਏ ਸੀ ਹੋ ਕੇ। ਤੇ ਫਿਰ ਹੁਣ ਅੱਜ ਸਵੇਰ ਦਾ ਟਾਈਮ ਆ ਤੇ ਰੋਟੀ ਖਾਣ ਲੱਗੇ ਆਲੂ ਵਾਲੇ ਪਰੌਂਠੇ ਨਾਲ ਰਾਇਤਾ। ਤੇ ਅੱਜ ਅਸੀਂ ਬਣਾਉਣੇ ਆ ਪੂੜੇ। ਉਹ ਅੱਜ ਸਾਡੇ ਕੋਲ ਆਏ ਆ ਰਾਜਵੀਰ ਹੁਣੀ ਹੈ ਇੱਧਰ। ਪ੍ਰਭ, ਭੰਗੜਾ ਪਾ ਚੱਲ ਲੈ।
ਕਾਪੀਰਾਈਟ ਨਾ ਨਾ ਆ ਜਾਏ।
ਨਹੀਂ ਹੁੰਦਾ, ਥੋੜੀ ਆਵਾਜ਼ ਤੇ ਨਹੀਂ ਹੁੰਦਾ। ਗੁੱਡ ਈਵਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਸ਼ਾਮ ਦਾ 5:30 ਵਜੇ ਦਾ ਟਾਈਮ ਹੋਣ ਡਿਆ। ਪ੍ਰਾਹੁਣੇ ਹੋ ਕੇ ਚੱਲ ਗਏ ਆ ਤੇ ਮੰਮੀ ਅੱਜ ਕਿਤੇ ਗਈ ਆ, ਰਸੂਲਪੁਰ ਗਈ, ਰਸੂਲਪੁਰ ਡੈਡੀ ਦੀ ਭੂਆ ਹੁਣਾਂ ਕੋ। ਤੇ ਮੈਂ ਤੇ ਸਿਮਰ ਅੱਜ ਬਣਾਉਣ ਲੱਗੇ ਖੀਰ ਪੂੜੇ। ਓਦਾਂ ਮੀਂਹ ਆਉਣਾ ਚਾਹੀਦਾ, ਆਉਣ ਡਿਆ ਨਹੀਂ।
ਕੀ ਪਤਾ ਆ ਜੇ ਆਪਣੇ ਖੀਰ ਪੂੜਿਆਂ ਕਰਕੇ।
ਆਹੋ, ਬਰਸਾਤ 'ਚ ਚਾਹੀਦੇ ਬਣਾਉਣੇ, ਪਰ ਹੁਣ ਬਰਸਾਤ ਆਈ ਨਹੀਂ, ਅੱਜ ਮੀਂਹ ਆਇਆ ਨਹੀਂ ਆ। ਤੇ ਮੈਂ ਸਵੇਰੇ ਚੱਲ ਜਾਣਾ, ਮੈਂ ਕਿਹਾ ਅੱਜ ਬਣਾ ਲੈਂਦੇ ਆ। ਤੇ ਆਪਾਂ ਹੁਣ ਦੁੱਧ ਰੱਖਿਆ ਏ, ਪੂੜੇ ਬਣਾਉਣੇ ਆ, ਗੁੜ ਵੀ ਭਿਉਂ ਕੇ ਰੱਖਿਆ ਏ।
ਸਭ ਤੋਂ ਪਹਿਲਾਂ ਅਸੀਂ ਖੀਰ ਬਣਾ ਕੇ ਰੱਖ ਲੈਣੀ ਆ, ਪੂੜੇ ਸ਼ਾਮ ਨੂੰ। ਖੀਰ ਬਣਾਉਣ ਲਈ ਦੁੱਧ ਅਸੀਂ ਗੈਸ ਤੇ ਰੱਖਤਾ ਹੈ, ਚੌਲ ਬਾਅਦ ਵਿੱਚ ਪਾਉਂਦੇ ਆ।
ਫਿਰ ਅਸੀਂ ਗੁੜ ਭਿਉਂ ਕੇ ਰੱਖਿਆ ਏ, ਥੋੜੇ ਜਿਹੇ ਬਣਾਉਣੇ। ਧੁੱਪ ਵੇਖੋ ਕਿੰਨੀ ਆ, ਚਾਹੀਦਾ ਨਹੀਂ ਬਾਬੇ ਨੂੰ ਮੌਸਮ ਠੰਡਾ ਕਰ ਦੇਣਾ। ਕਿੰਨੀ ਧੁੱਪ ਆ, ਪਰ ਆਪਾਂ ਥੋੜਾ ਜਿਹਾ ਠੰਡਾ ਹੋਣ ਦਾਂਗੇ, ਫੇਰ ਹੀ ਚੁੱਲ੍ਹੇ ਤੇ ਬਣਾਵਾਂਗੇ। ਰੱਖ ਕੇ ਗੈਸ ਤੇ ਹੁਣ ਅਸੀਂ ਅੰਦਰ ਬਹਿ ਗਈਆਂ ਕਿਉਂਕਿ ਬਾਹਰ ਧੁੱਪ ਬੜੀ ਆ। ਤੇ ਫਿਰ ਅਸੀਂ ਆਖਿਆ ਸ਼ਾਮਾਂ ਜਿਹੀਆਂ ਨੂੰ ਹੀ ਪੂੜੇ ਬਣਾਉਂਦੇ ਆ, ਸ਼ਾਮ ਜੇ ਨੂੰ ਵੇਖਦੇ ਆ, ਨਹੀਂ ਤੇ ਆਪਾਂ ਚੁੱਲ੍ਹੇ ਤੇ ਨਹੀਂ, ਫਿਰ ਆਪਾਂ ਗੈਸ ਤੇ ਹੀ ਬਣਾ ਲੈਣੇ। ਇੰਨੀ ਗਰਮੀ 'ਚ ਬੁਰਾ ਹਾਲ ਆ, ਬਹੁਤ ਸੇਕ ਆ ਬਾਹਰ। ਤੇ ਫਿਰ ਆਪਾਂ ਏਸੀ 'ਚ ਬਹਿ ਗਏ ਆ ਕੇ। ਦੁੱਧ ਰੱਖ ਕੇ ਨਾ ਤੇ ਅੱਧੀ ਕੁ ਕੌਲੀ ਚੌਲ ਪਾਏ ਹੋਣੇ ਵਿੱਚ ਹਨਾ, ਅੱਧੇ ਤੋਂ ਵੀ ਥੋੜੇ, ਕੱਪ ਅੱਧਾ ਪਾਇਆ ਏ ਚੌਲਾਂ ਦਾ। ਤੇ ਇੰਨੇ ਹੋ ਗਏ ਆ ਫੁੱਲ ਕੇ। ਹੁਣ ਆਪਾਂ ਨਾ ਸ਼ੱਕਰ ਪਾ ਕੇ, ਸ਼ੱਕਰ ਪਾਉਣੇ ਆ, ਖੰਡ ਨਹੀਂ ਪਾਉਣੀ ਆਪਾਂ, ਗੁੜ ਵਾਲੀ ਸ਼ੱਕਰ ਕਿੱਥੇ ਸਿਮਰ? ਦੋ ਤਿੰਨ ਲਾਚੀਆਂ ਪਾਈਆਂ ਹਰੀਆਂ ਵਿੱਚ ਤੇ ਆਪਾਂ ਢੱਕ ਕੇ ਰੱਖ ਦੇਣਾ ਕਿਉਂਕਿ ਬਾਅਦ ਚ ਸੰਘਣੀ ਹੋ ਜਾਂਦੀ ਹੈ। ਤੇ ਹੁਣ ਆਪਾਂ ਸ਼ੱਕਰ ਪਾਉਣ ਲੱਗੇ।
ਕਿੰਨੇ ਚਮਚ ਪਾਏ?
ਪਾਈ ਅਜੇ ਤਿੰਨ ਕੁ ਪਾ ਦੇ, ਬਾਅਦ ਚ ਜੇ ਮਿੱਠਾ ਘੱਟ ਹੋਊਗਾ ਫਿਰ ਪਾ ਲਾਂਗੇ। ਇਹ ਤੇ ਰਲ ਹੀ ਜਾਣੀ ਆ। ਬਾਹਰ ਕੋਈ ਆਇਆ ਲੱਗਦਾ, ਮੈਂ ਵੇਖ ਕੇ ਆਉਂਦੀ।
ਮੰਮੀ ਸਾਡੇ ਆ ਗਏ ਨੇ ਤੇ
ਬੈਲ ਵੱਜੀ ਹੁਣੇ ਤੱਕ ਤੁਸੀਂ ਸੁਣਿਆ ਹੋਣਾ, ਕਹਿੰਦੀ ਇਹ ਬਾਹਰ ਦੁੱਧ ਵਾਲੇ ਆਏ ਆ।
ਦੀਦੀ ਪਤੀਲਾ ਲੈ ਕੇ ਗਏ, ਅੱਗੋਂ ਮੰਮੀ ਮਿਲੇ।
ਮੰਮੀ ਆਏ।
ਹੁਣ ਚੰਗਾ ਸਗੋਂ ਮੰਮੀ ਆ ਗਏ, ਹੁਣ ਮੰਮੀ ਪੂੜੇ ਬਣਾਉਣਗੇ।
ਹਾਂਜੀ।
ਹਾਂ, ਖੀਰ ਬਣਾ ਲਈ ਆ।
ਅੱਜ ਮੰਮੀ ਨੂੰ ਪਿਆਰ ਆ ਰਿਹਾ।
ਆਹੋ, ਹੁਣ ਮੰਮੀ, ਹਾਂ, ਹੁਣ ਮੰਮੀ ਨਾ ਥੱਕੇ ਆਏ ਆ, ਪਰ ਆਪਾਂ ਪੂੜੇ ਬਣਵਾਵਾਂਗੇ।
ਤਿੰਨੇ ਧੀਆਂ ਇੱਕੋ ਜਿਹੀਆਂ ਨੇ।
ਪੀਣ ਲੱਗੇ ਆ ਚਾਹ, ਲੱਗੇ ਚਾਹ ਆ ਪੀ ਕੇ ਫੇਰ ਅਸੀਂ ਪੂੜੇ ਬਣਾਵਾਂਗੇ। ਤੇ ਚੂੜੀਆਂ ਇਹਦੇ ਨਾਲ ਜ਼ਿਆਦਾ ਚਮਕਣ ਡੀਆਂ ਟਿੱਕੇ ਦੇ ਉੱਤੇ, ਗਾੜੀਆਂ ਡਾਰਕ। ਤੇ ਅੱਗੇ ਅਸੀਂ ਪਲਾਨ ਕੈਨਸਲ ਕੀਤਾ ਸੀ ਕਿ ਆਪਾਂ ਗੈਸ ਤੇ ਬਣਾਵਾਂਗੇ, ਹੁਣ ਆਪਾਂ ਚੁੱਲ੍ਹੇ ਤੇ ਬਣਾਵਾਂਗੇ। ਕਿ ਮੰਮੀ ਨੇ ਇਹਦੇ ਵਿੱਚ ਕੱਢ ਲਿਆ ਗੁੜ ਵਾਲਾ, ਪੁਣ ਲਿਆ ਮੰਮੀ ਨੇ ਗੁੜ ਵਾਲਾ। ਪੁਣ ਕੇ ਪਾਉਣਾ ਚਾਹੀਦਾ ਹਨਾ, ਕੋਈ ਹੋਏ ਨਾ ਗੁੜ 'ਚ ਕੁਛ।
ਹੂੰ
ਤੇ ਹੁਣ ਅਸੀਂ ਲੈਣ ਲੱਗੇ ਆਟਾ,
ਹੂੰ
ਆਟੇ ਦੇ ਬਣਾਉਣੇ। ਉਦਾਂ ਜਿਹੜੇ ਮਾਲ ਪੂੜੇ ਹੁੰਦੇ ਉਹ ਮੰਮੀ ਜੀ ਅਲੱਗ ਹੁੰਦੇ ਆ ਨਾ।
ਹੂੰ।
ਮਾਲ ਪੂੜਿਆਂ ਵਿੱਚ ਸੂਜੀ ਪੈਂਦੀ, ਖੰਡ, ਹਾਂ, ਦੇਸੀ ਘਿਓ 'ਚ ਕੱਢਣੇ, ਉਹ ਫਿਰ ਜ਼ਿਆਦਾ ਹੈਵੀ ਹੋ ਜਾਣੇ।
ਪੈਂਦੀ, ਨਾਲੇ ਖੰਡ ਪੈਂਦੀ, ਨਾਲੇ ਦੇਸੀ ਘਿਓ ਪੈਂਦਾ।
ਇਹ ਸਰੋਂ ਦੇ ਤੇਲ 'ਚ ਬਣਦੇ ਆ। ਆਹ ਡਾਇਰੈਕਟ ਆਪਾਂ ਘੋਲਣ ਲੱਗੇ ਆ, ਇਹ ਹੱਥ ਨਾਲ ਹੀ ਬਾਈਂਡ ਕਰਨਾ ਪੈਂਦਾ ਵਾ। ਜ਼ਿਆਦਾ ਨਾ ਹੋ ਜਾਊ ਮੰਮੀ ਜੀ?
ਨਹੀਂ, ਜ਼ਿਆਦਾ ਹੁੰਦਾ।
ਮੇਰਾ ਇਰਾਦਾ ਹੀ ਥੋੜਾ ਥੋੜਾ ਪਾਣੀ ਪਾਉਂਦੇ। ਖੀਰ ਕਿੱਦਾਂ ਦੀ ਆ? ਹੋ ਗਈ ਸੰਘਣੀ?
ਦੇਖੋ ਜੀ।
ਹੋ ਗਈ ਆ ਖੀਰ ਤੇ ਵਧੀਆ ਲੱਗਣ ਦੀ।
ਸਿਮਰ ਪੁੱਤ, ਸੌਂਫ ਲੱਭ ਕੇ ਦੇ ਜਾ।
ਹਾਏ, ਵਧੀਆ ਹੋ ਜਾਣੀ।
ਜਾਂ ਇੱਥੋਂ ਕੋਈ ਲਿਫਾਫੇ ਲਫੂਫੇ ਫੋਲ ਬਾਹਰ।
ਪਰ ਮੌਸਮ ਸਹੀ ਹੋ ਗਿਆ, ਪਰ ਹੈ ਗਰਮੀ ਆ।
ਫਰਾਟਾ ਲਾ ਲੈਂਦੇ ਉੱਥੇ, ਕਿੱਥੇ ਗਏ ਮੰਮੀ?
ਮੰਮੀ ਕਰਨ ਦੇ ਤਿਆਰੀ। ਹਵਾ ਚੱਲਣ ਲੱਗ ਗਈ ਆ, ਮੈਨੂੰ ਲੱਗਦਾ ਭਾਵੇਂ ਆ ਹੀ ਜਾਏ ਮੀਂਹ। ਬੱਦਲ ਹੋ ਗਿਆ,
ਹਾਂ, ਆਊਗੀ।
ਬੱਦਲ ਚੜਿਆ। ਕੀ ਪਤਾ ਹੋ ਗਿਆ ਰੈਡੀ। ਇਹਦੇ ਵਿੱਚ ਸਿਰਫ ਆਪਾਂ ਜਿਹੜੀ ਗੁੜ ਰੱਖਿਆ ਸੀ ਭਿਉਂ ਕੇ, ਉਹ ਵਾਲਾ ਪਾਣੀ ਤੇ ਆਟਾ, ਕਣਕ ਦਾ ਆਟਾ ਤੇ ਸੌਂਫ, ਬਸ ਹੋਰ ਕੁਛ ਨਹੀਂ ਪਾਇਆ। ਤੇ ਸਾਨੂੰ ਚਾਹੀਦਾ ਹੈ ਸਰੋਂ ਦਾ ਤੇਲ। ਤੇ ਚੁੱਲ੍ਹੇ ਤੇ ਅੱਗ ਬਲ ਗਈ ਬਸ। ਬੜਾ ਔਖੇ ਬਣਾਉਣੇ ਇਹਦੇ ਤੇ ਗਰਮੀ 'ਚ। ਆਪਾਂ ਇੱਥੇ ਪੱਖਾ ਲਾ ਲਿਆ ਏ, ਪੱਖਾ ਲਾ ਲਿਆ, ਪੱਖਾ ਲਾ ਕੇ ਬਹਿ ਕੇ ਆਰਾਮ ਨਾਲ।
ਫੇਰ ਕੌਲੀ ਨਾ ਚਾਹੀਦੀ ਪਾਉ।
ਕੋਈ ਨਹੀਂ। ਉੱਤੋਂ ਮੰਮੀ ਜੀ ਇਹਦੇ ਨਾਲ ਏਦਾਂ ਗੱਤੇ ਦੇ ਨਾਲ ਕਰਨੇ ਪੈਂਦੇ।
ਆਹ ਨੀ ਗੱਤੇ ਨਾਲ ਨੀ ਬਣੀ।
ਕੜਛੀ ਨਹੀਂ ਪੈ ਜਾਣੇ ਸੀ ਚੀਲੇ ਵਾਂਗੂ। ਲਿਆਓ ਮੈਂ ਦੱਸਾਂ, ਉਹ ਕੜਛੀ ਫੜਾਇਓ। ਕੜਛੀ ਨਾ ਹੋ ਜਾਣਾ ਨਾ।
ਇਹ ਸਿੱਪੀ ਚਾਹੀਦੀ ਹੈ, ਸਿੱਲ ਲਾਉਣੇ ਕਿੱਦਾਂ ਦੀ?
ਸਿੱਪੀ ਚਿਮਟ ਸੇਕ ਬੜਾ ਲੱਗਦਾ ਚੁੱਲ੍ਹੇ ਲਾਗੇ ਬਹਿ ਕੇ ਨਾ।
ਆਹੋ।
ਹਾਂਜੀ।
ਏਦਾਂ ਸਹੀ।
ਮਿੱਠਾ ਆਪਾਂ ਦੂਸਰਾ ਨਹੀਂ ਪਾਇਆ, ਨੈਚੁਰਲੀ ਆ, ਗੁੜ ਦਾ ਹੀ। ਏਦਾਂ ਮੋਟਾ ਬਣਿਆ। ਆਪਾਂ ਚੀਲੇ ਵਾਂਗੂ ਬਣਾ ਲੈਣੇ ਮਾੜੇ ਮੋਟੇ, ਠੀਕ ਹੈ ਨਾ?
ਹਾਂਜੀ।
ਚੀਲੇ ਬਣਾਈ ਦੇ ਨਾ ਵੇਸਣ ਦੇ, ਬਸ ਉਹੀ ਤਰੀਕਾ ਹੈ ਵੇਸਣ ਦੇ ਚੀਲੇ ਬਣਾਉਣ ਦੀ ਤਰ੍ਹਾਂ। ਏਦਾਂ ਕਰ ਲਓ, ਨਹੀਂ ਕੁਛ ਲੱਭਦਾ ਤੇ। ਉਦਾਂ ਤੇ ਮੰਮੀ ਹੋਣੀ ਪਹਿਲਾਂ ਨਾ ਤੂਤ ਦਾ ਪੱਤਾ ਵਰਤਦੇ ਹੁੰਦੇ ਸੀ ਹਨਾ, ਜਾਂ ਬੋਹੜ ਦਾ ਪੱਤਾ ਸਖਤ, ਤੇ ਉਹਦੇ ਨਾਲ ਹੁੰਦਾ ਹੁੰਦਾ ਸੀ।
ਹਾਂਜੀ, ਬੋਰਡ ਦਾ ਪਤਾ।
ਏਦਾਂ ਹੁਣ ਸਹੀ ਆ। ਥੋੜਾ ਪੱਕ ਲੈਣ ਦੇ ਫਿਰ ਸਾਈਡ ਚੇਂਜ।
ਲੱਕੜੀ ਗਾਂਹ ਕਰ ਲਾ ਲੱਕੜੀ, ਲੱਕੜੀ ਗਾਂਹ ਕਰ ਲਾ।
ਹੈਂ? ਨਹੀਂ, ਸੇਕ ਜ਼ਿਆਦਾ ਹੈ, ਸੇਕ ਜ਼ਿਆਦਾ ਮੰਮੀ, ਗਰਮੀ ਬਹੁਤ ਆ।
ਅੱਗ ਬਲਦੀ। ਇਹਨੂੰ ਚਾਰ ਚੁਫੇਰੇ ਲਾ ਮਾੜਾ ਮਾੜਾ ਤੇਲ ਚਾਰ ਚੁਫੇਰੇ।
ਆਹੋ ਸੱਚ, ਆ ਵੀ ਕੰਮ ਕਰਨਾ ਜੇ। ਤੇਲ ਮੈਂ ਪਹਿਲਾਂ ਹੀ ਜ਼ਿਆਦਾ ਪਾ ਲਿਆ ਸੀ। ਸਿੱਪੀ ਨਹੀਂ ਹੈ ਇਹ ਦੂਜੀ?
ਨਹੀਂ, ਉਸ ਘਰ ਪਈ ਆ ਮੈਨੂੰ ਲੱਗਦਾ।
ਮਿੱਟੀ ਹੈਗੀ।
ਬਹੁਤ ਔਖਾ।
ਕੀ ਹੋਇਆ ਸਿੱਪੀ ਨਾਲ ਵਧੀਆ ਲੱਗਦਾ।
ਸਿੱਪੀ ਜਾ ਕਰਦ ਜਾ ਕਰਦ ਹਨਾ। ਇੱਕ ਚੁੱਲ੍ਹੇ ਤੇ ਨਾ, ਗੈਸ ਤੇ ਤੇ ਬੰਦਾ ਕੋਈ। ਵਾਹਿਗੁਰੂ, ਹੋ ਗਏ ਅਸੀਂ ਸਕਸੈਸ। ਠੀਕ ਹੈ ਨਾ?
ਕਰਤਾ ਦੀਦੀ ਨੇ ਕਮਾਲ।
ਆ ਬਣ ਗਿਆ ਪੂੜਾ, ਵਧੀਆ ਹੋ ਗਿਆ, ਨਾਲੇ ਕੂਲੇ ਵੀ ਲੱਗਣ ਡਏ ਆ ਹਨਾ।
ਹਾਂਜੀ।
ਥੋੜਾ ਜਿਹਾ ਅਸੀਂ ਆਟਾ ਹੋਰ ਪਾਇਆ ਸੀ, ਪਤਲਾ ਸੀ ਉਹ ਬੈਟਰ ਥੋੜਾ ਜਿਹਾ ਬਸ। ਗੁਰਦੁਆਰਾ ਸਾਹਿਬ ਤੋਂ ਗੁਰਬਾਣੀ ਦੀ ਆਵਾਜ਼ ਆਉਣ ਡਈ ਲਾਗੇ। ਆਪਾਂ ਪੂੜੇ ਬਣਾਉਣ ਦੇ, ਮੰਮੀ ਉਹ ਬੈਠੇ ਖਾ ਕੇ ਦੱਸਣਗੇ ਕਿਵੇਂ ਦਾ ਬਣਿਆ। ਖੀਰ ਲੈਣ ਗਈ ਸੀ ਮੈਂ ਅੰਦਰ।
ਥੋੜੀ ਖੀਰ ਤੇ ਸਾਡੇ ਪੂੜੇ ਬਣ ਚੁੱਕੇ ਆ।
ਹੁਣ ਮੰਮੀ ਖਾ ਕੇ ਦੱਸਣਗੇ।
ਹੁਣ ਮੰਮੀ ਜੀ ਖਾ ਕੇ ਦੱਸਣਗੇ ਕਿ ਕਿੱਦਾਂ ਬਣੇ।
ਬਹੁਤ ਸਵਾਦ ਪੁੱਤਰ, ਬਹੁਤ ਸਵਾਦ।
ਪਹਿਲਾਂ ਹੀ ਮੰਮੀ।
ਪਹਿਲਾਂ ਖਾਧਾ ਵਾ।
ਦੱਸੋ ਮੰਮੀ ਜੀ।
ਬਹੁਤ ਸਵਾਦ। ਬਸ ਮੈਂ
ਤੇ ਮੰਮੀ ਜੀ
ਬਹੁਤ ਸਵਾਦ ਪੁੱਤ।
ਵਧੀਆ ਨਾ?
ਬਹੁਤ ਨਜ਼ਾਰਾ।
ਆ ਇੱਧਰ ਆ ਬੜਾ ਵਧੀਆ ਬਣਿਆ। ਬਸ ਇਹਦੇ ਵਿੱਚ ਨਾ ਕਾਹਲੀ ਨਹੀਂ ਕਰਨੀ, ਗੁੜ ਐ ਜਦੋਂ ਉੱਤੋਂ ਪਤਾ ਲੱਗ ਜਾਂਦਾ ਨਾ ਪੱਕ ਜਾਂਦਾ ਵਾ, ਫਿਰ ਸਾਈਡਾਂ ਤੇ ਥੋੜਾ ਥੋੜਾ ਤੇਲ ਪਾ ਕੇ ਫਿਰ ਆਪਾਂ ਸਾਈਡ ਚੇਂਜ ਕਰਨੀ। ਆਪਾਂ ਨਾ ਪਹਿਲਾਂ ਗੱਤੇ ਨਾਲ ਟਰਾਈ ਕੀਤਾ, ਉਹ ਸਾਡੇ ਕੋਲ ਹੋਇਆ ਨਹੀਂ, ਉਹ ਸੁੱਟਿਆ ਪਿਆ। ਤੇ ਹੁਣ ਮੈਂ ਉਹਦੇ ਨਾਲ ਹੀ ਜਿੱਦਾਂ ਆਪਾਂ ਵੇਸਣ ਦਾ ਚੀਲਾ ਬਣਾਉਂਦੇ ਆ, ਇਹਦੇ ਨਾਲ ਹੀ ਕਰ ਲਈਦਾ, ਕੜਛੀ ਨਾਲ ਹੀ ਬੜਾ ਵਧੀਆ ਹੋ ਜਾਂਦਾ। ਤੇ ਇਹਦੇ ਨਾਲ ਆਪਾਂ ਪਲਟ ਸਕਦੇ ਇਦਾਂ ਇਦਾਂ। ਅਜੇ ਕੱਚਾ ਏ, ਅੱਗ ਘੱਟ ਲੱਗਦੀ।
ਅੱਗ ਮਾੜੀ ਜਿਹੀ ਗਾਂਹ ਕਰ।
ਦੇਖਣਾ ਖਾ ਕੇ ਤਾਂ ਪਲਟਣ ਦੀ ਹੈ ਨਾ, ਆ ਵਧੀਆ ਈ
ਅੱਗ ਲੱਗ ਗਈ ਬੱਦਲ।
ਨਹੀਂ ਨਹੀਂ, ਉਹ ਰੇਨਬੋ ਬਣੀ ਹੋਣੀ ਕਿਤੇ, ਉਹਦੀ ਰੋਸ਼ਨੀ ਆਉਣ ਡਈ ਆ।
ਨਹੀਂ, ਅੱਗ ਲੱਗ ਗਈ ਆ।
ਇੱਧਰ ਵਧੀਆ ਆਉਣ ਡਈ ਜ਼ਿਆਦਾ ਏ, ਜ਼ਿਆਦਾ ਸੋਹਣਾ। ਚਲ ਇੱਕ ਸਿਮਰ, ਹੁਣ ਇੱਕ ਸਿਮਰ ਟਰਾਈ ਕਰੇਗੀ ਅਗਲਾ। ਦੁਬਾਰਾ ਲੱਥ ਗਿਆ, ਬਣ ਗਿਆ, ਲਾ ਦੇ ਭਾਵੇਂ।
ਹਲਾ ਬਣ ਗਿਆ ਲਾ
ਚੱਲ।
ਇੱਕ ਚਮਚ।
ਇੱਕ ਚਮਚ ਹੀ ਤੇਲ ਦਾ ਬਸ।
ਤੇ ਇਹ ਦੱਸ ਦਿਓ ਕਿੰਨਾ।
ਆ ਮੈਂ ਫੜਦੀ। ਹਾਂ, ਪਾ ਦੇ, ਪਾ ਹੋਰ ਪਾ।
ਵਾਧੂ।
ਹਾਂ, ਘੁਮਾ ਦੇ, ਹੋਰ ਪੈਣਾ ਮੇਰੇ ਹਿਸਾਬ ਨਾਲ, ਆਰਾਮ ਨਾਲ,
ਮੈਂ ਤਾਂ ਕਰਤਾ।
ਹੌਲੀ ਹੌਲੀ। ਥੋੜਾ ਜਿਹਾ ਪਾਵਾਂ ਉੱਤੇ ਹੋਰ?
ਨਹੀਂ ਬਣਿਆ ਮੇਰੇ ਤੋਂ।
ਨਹੀਂ ਬਈ, ਬਣ ਜਾਣਾ, ਬਣ ਜਾਣਾ, ਆਰਾਮ ਨਾਲ ਘੁਮਾ, ਬਣ ਜਾਣਾ। ਇਹ ਬਣਿਆ ਏ।
ਪਲਟੀ ਕਰਨੀ।
ਹਾਂ, ਪਲਟਣਾ ਅਜੇ ਪਰ ਆਰਾਮ ਨਾਲ। ਹੁਣ ਤੇਲ ਪਾਉਣਾ ਸਾਈਡਾਂ ਤੇ ਥੋੜਾ ਥੋੜਾ।
ਹੁਣ ਪਾਵਾਂ?
ਹਾਂ, ਚਮਚ ਨਾਲ ਘੁਮਾ ਕੇ ਬਸ ਥੋੜਾ ਥੋੜਾ। ਹਾਂ, ਬਸ ਚੱਲ।
ਉਧਰੋਂ ਸੋਹਣਾ ਬਣਿਆ ਇੱਧਰੋਂ।
ਹੋ ਜਾਂਦਾ ਏਦਾਂ, ਜਦੋਂ ਆ ਲਾਲ ਜਿਹਾ ਪੂੜਾ ਹੋ ਜਾਂਦਾ ਨਾ ਏਦਾਂ ਜਿੱਦਾਂ ਤੇ ਸੁੱਕਦਾ ਜਾਂਦਾ, ਫਿਰ ਆਪਾਂ ਸਾਈਡ ਚੇਂਜ ਕਰਨੀ ਆ।
ਹਾਂਜੀ।
ਕਰਾਂ।
ਹਾਂ, ਆਰਾਮ ਨਾਲ।
ਸੜ ਜਾਣਾ।
ਹਾਂ ਹਾਂ, ਪਲਟਿਆ ਜਾਣਾ। ਹਾਂ, ਬੜਾ ਵਧੀਆ। ਇੱਥੋਂ ਹੁਣ ਠਾਹ ਨੂੰ। ਹਾਂ ਹਾਂ, ਰੁਕ ਜਾ ਰੁਕ ਜਾ, ਇਧਰੋਂ ਥੋੜਾ ਜਿਹਾ ਕਰ ਲਾ। ਇਧਰੋਂ ਵੀ, ਹਾਂ।
ਹੋ ਗਿਆ।
ਇਧਰੋਂ ਵੀ ਕਰ। ਹਾਂ, ਹੁਣ ਪਲਟ। ਬਸ ਕੇ ਬੜਾ ਵਧੀਆ ਬਣ ਗਿਆ ਪੂੜਾ। ਹੁਣ ਅੱਗ ਤੇਜ਼ ਆ ਨਾ, ਅੱਗ ਵੀ ਤੇਜ਼ ਆ।
ਪਰ ਸਾਈਡ ਤੋਂ ਸੜ ਗਿਆ।
ਸੋਹਣਾ ਬਣ ਗਿਆ। ਇਹ ਸਿਮਰ ਨੇ ਬਣਾਇਆ ਹੈ, ਸੋਹਣਾ ਬਣਾਇਆ ਗਿਆ। ਚੱਲ ਆਪਾਂ ਇਕੱਠੇ ਇੱਕ ਵਾਰੀ ਏਸੀ 'ਚ ਜਾ ਕੇ ਬਹਿ ਕੇ ਖਾਵਾਂਗੇ। ਹੁਣ ਦੂਜਾ ਬਣਾਉਣ ਲੱਗੇ। ਚੱਲ ਹੁਣ ਆ ਨਾ ਏਦਾਂ ਕੜਛ ਏਦਾਂ ਹੀ ਪਾ ਦੇਣਾ ਸਾਰਾ। ਕੜਛੀ ਨਾ ਕਰਦੇ ਠਾਹ ਨੂੰ, ਉਹ ਦੂਜਾ ਵੀ। ਹਾਂ, ਚੱਲ ਇਹ ਛੋਟਾ ਹੀ ਬਣਨਾ, ਥੋੜਾ ਹੈ ਨਾ ਮਗਰ। ਚੱਲ ਆਰਾਮ ਨਾਲ, ਕੋਈ ਨੀ ਕੋਈ ਨੀ। ਹਾਂ, ਵਿੱਚੋਂ ਦੀ ਘੁਮਾ ਵਿੱਚੋਂ। ਏਦਾਂ। ਇਹ ਛੋਟਾ ਹੀ ਬਣਨਾ ਹੈ। ਬਸ।
ਠੀਕ ਆ।
ਹਾਂ, ਹੋ ਗਿਆ ਕਿ।
ਬਸ।
ਚੱਲ ਬੜਾ। ਬਸ ਆ ਲਾਸਟ ਆ। ਹਨੇਰਾ ਵੀ ਹੋ ਗਿਆ ਹੈ। ਮੀਂਹ ਆਇਆ ਨਹੀਂ, ਅਸੀਂ ਕਹਿਣ ਦੇ ਬੱਦਲ ਹੋਇਆ, ਮੀਂਹ ਆ ਜਾਣਾ।
ਬੱਦਲ ਪਾਟ ਗਿਆ।
ਇਹ ਕੀ?
ਇਹ ਉਹਨੂੰ ਮੈਂ ਕਰੇਲਿਆਂ ਨੂੰ ਧੂਣੀ ਦੇਣ ਲੱਗੀ।
ਅੱਛਾ, ਮੰਮੀ ਸੂਟ ਬਦਲ ਆਏ, ਨਹਾ ਕੇ ਆਏ ਹੋ?
ਸੌਂਫ ਦੀ। ਨਹਾ ਕੇ ਆਏ ਨੇ ਕਿੱਧਰ?
ਉਹਦੇ ਨਾਲ ਆ।
ਪਸੀਨੇ ਨਾਲ ਨਹਾਤੇ, ਪਤਾ ਨੀ ਕਿੱਧਰੋਂ ਆਏ, ਕਿੱਧਰ ਗਏ ਸੀ? ਉਹ ਦੁੱਧ ਵਾਲਾ ਗੈਸ ਬੰਦ ਕਰਨ ਵਾਲਾ ਕਰ ਇਹ ਬਾਹਰ ਤਾਂ ਨਹੀਂ ਆਇਆ ਸੀ?
ਅੰਦਰ ਸਾਰਾ ਹੀ। ਹਾਂ।
ਚਲੋ। ਕਦੋਂ ਕੁ ਖੁੱਲਣਾ? ਹਜੇ ਨਹੀਂ ਬਣਿਆ ਨਾ?
ਨਹੀਂ, ਅਜੇ ਨਹੀਂ। ਬਸ ਹੁਣ ਵੇਖਿਓ ਕਿਤੇ ਉਹੀ
ਕੁੜੀਏ ਪਰਾਂ ਹੋ ਜੀ।
ਧਿਆਨ ਨਾਲ।
ਨਾ, ਮੈਂ ਕਿਹਾ ਅੱਗ ਨਾ ਉੱਤੇ
ਚਿੰਗਾਰੀ ਵੀ ਨਾ ਪੈ ਜੇ।
ਡਿੱਗ ਜੇ। ਇਹ ਕਿੰਨਾ ਸੋਹਣਾ ਬਣ ਗਿਆ ਦੂਜਾ ਪੂੜਾ ਬਣਾਇਆ। ਕਿੱਦਾਂ ਲੱਗਾ ਪੂੜੇ ਬਣਾ ਕੇ?
ਬਹੁਤ ਵਧੀਆ, ਨਵੀਂ ਚੀਜ਼ ਸਿੱਖਣ ਨੂੰ ਮਿਲੀ ਆ।
ਹਾਂ, ਪੂੜੇ ਖਾਵਾਂਗੇ।
ਹਾਂਜੀ, ਏਸੀ 'ਚ ਬਹਿ ਕੇ ਖਾਵਾਂਗੇ।
ਏਸੀ 'ਚ ਬਹਿ ਕੇ ਖਾਂਦੇ ਆ ਆਰਾਮ ਨਾਲ। ਬਣ ਗਏ ਹੁਣ ਸਾਡੇ, ਆਪਾਂ ਅੰਦਰ ਬਹਿ ਕੇ ਖਾਂਦੇ ਆ ਖੀਰ ਦੇ ਨਾਲ। ਕਿੰਨੇ ਬਣ ਗਏ ਇੰਨੇ ਕੁ? ਸਾਡਾ ਅਸੀਂ ਵੇਸਣ ਘੋਲਿਆ ਸੀ, 8-9 ਬਣ ਹੀ ਗਏ।
ਹਾਂਜੀ।
ਅਸੀਂ ਆਪਣੇ ਜੋਗਾ ਹੀ ਕੀਤਾ ਸੀ ਗਿਆ ਤੇ ਮੈਂ ਦੋ ਵਾਰੀ ਵੇਸਣ ਕਹਿ ਚੁੱਕੀ, ਵੇਸਣ ਘੋਲਿਆ, ਵੇਸਣ ਘੋਲਿਆ। ਆਪਾਂ ਗੁੜ ਦੇ ਵਿੱਚ ਆਟਾ ਘੋਲਿਆ ਚੀਲੇ ਬਣਾਉਣ ਲਈ।
ਚੀਲੇ ਬਣਾਉਣ ਲਈ ਆਏ ਦੀਦੀ, ਕੀ ਹੋ ਗਿਆ ਤਾਂ?
ਦਿਮਾਗ ਘੁੰਮ ਗਿਆ ਸਾਡਾ ਗਰਮੀ 'ਚ ਬੈਠਿਆਂ ਦਾ।
ਗਾਈਜ਼, ਸਾਡਾ ਦਿਮਾਗ ਗਰਮੀ ਕਰਕੇ ਹੋ ਗਿਆ।
ਅਜੇ ਤੇ ਅਸੀਂ ਪੂੜੇ ਖਾਦੇ ਨਹੀਂ, ਚੀਲੇ ਕਹੀ ਜਾਣ ਡੇ।
ਬਣ ਗਿਆ ਨਾ।
ਪਤਾ ਕੀ ਚੀਲੇ ਦੀ ਦੱਸਣ ਡੇ ਕਿ ਚੀਲੇ ਵਾਂਗੂ ਹੀ ਬਣ ਜਾਂਦਾ ਏ, ਇਹ ਦੱਸਣ ਡੇ ਹਾਂ ਤੇ ਮੂੰਹ 'ਚ ਚੀਲੇ ਚੀਲੇ ਨਿਕਲੀ ਜਾਣ ਡਿਆ ਏ।
ਹਾਂਜੀ।
ਅਸੀਂ ਰਿਐਲਿਟੀ ਦੱਸ ਦਿੰਨੇ ਆ ਕਿ ਅਸੀਂ ਕੀ ਬੋਲਣ ਡੇ ਆ।
ਵੇਸਣ ਦੇ ਪੂੜੇ ਤੇ ਆਟੇ ਦੇ ਚੀਲੇ ਬਣਾਏ ਅਸੀਂ ਗਾਈਜ਼।
ਦਿਮਾਗ ਘੁੰਮਾ। ਗੁੜ ਦੇ ਚੀਲੇ ਵੇਖੇ ਤੁਸੀਂ? ਗੁੜ ਦੇ ਚੀਲੇ। ਗਰਮੀ ਵੇਖ ਸਕਦੇ ਹੋ ਤੁਸੀਂ ਕਿੰਨੀ ਆ। ਉਹ ਕਮਰੇ ਦੀ ਕਹਿਣ ਦੀ ਇੱਕੋ ਕੈਮਰੇ ਦੀ ਲਾਈਟ ਚਮਕਣ ਦੀ ਜ਼ਿਆਦਾ ਹਨਾ, ਉਹ ਕੈਮਰੇ ਦੀ ਉੱਪਰ ਬਲਬ ਵਾਂਗੂ।
ਬਣ ਗਿਆ। ਤਾਈਓ ਚਾਨਣ। ਹਾਂ, ਇਹ ਏਦਾਂ ਹੀ ਚੱਲਦਾ ਹੈ।
ਵੱਡਾ ਹੈ। ਹੁਣ ਬੜਾ ਵਧੀਆ ਬਣ ਗਿਆ। ਚਲੋ ਹਾਂ, ਇਹ ਹੁਣ ਬਸ।
ਸਮਾਪਤੀ ਹੋ ਗਈ। ਹੁਣ ਅਸੀਂ ਖਾ ਕੇ ਸਮਾਪਤ ਕਰਾਂਗੇ।
ਇੰਨਾ ਕੀ ਤੇਲ ਲੱਗਾ ਏ? ਆਪਾਂ ਤੇ ਥੋੜਾ ਹੀ ਲਾਇਆ ਸਰੋਂ ਦਾ ਤੇਲ, ਇੰਨਾ ਨੀ ਲੱਗਾ। ਸਾਡੇ kheer pude ਬਣ ਕੇ, kheer pude soun de mahine, ਚੂੜੀਆਂ ਵੀ ਚੜਾ ਲੀਆਂ soun de mahine ਦੀਆਂ, ਹੁਣ kheer pude. ਖੀਰ ਵੀ ਸਾਡੀ ਬੜੀ ਵਧੀਆ ਬਣੀ ਆ। ਕਿੰਨੇ ਦਿਨਾਂ ਦੇ ਅਸੀਂ ਕਹਿਣ ਡੇ ਹਾਂ।
ਦਾਲ ਹੈ।
ਮੈਂ ਗਾਇਸ ਤੁਹਾਨੂੰ ਖਾ ਕੇ ਦੱਸਦੀ ਆ ਕਿੱਦਾਂ ਖਾਈਦੇ ਆ। ਇਦਾਂ ਕਰਕੇ ਇਦਾਂ। ਬੜੇ ਸਵਾਦ ਬਣੇ ਆ soun de mahine ਦੇ ਪੂੜੇ। ਮੈਂ ਬੜੇ ਦਿਨਾਂ ਤੋਂ ਮੰਮੀ ਨੂੰ ਕਹਿਣ ਡਈ ਆ, ਮੈਂ ਆਵਾਂਗੀ, ਮੈਂ ਆਵਾਂਗੀ, ਉਦੋਂ ਬਣਾਉਣੇ ਆ।
ਨਾਲੇ ਅਸੀਂ ਚੂੜੀਆਂ ਪਾਈਆਂ soun de mahine, ਚਾਂਦੀ ਦੀ ਚੂੜੀ ਬਣਾ ਕੇ ਦਿੱਤੀ
ਚਾਂਦੀ ਦੀ ਚੂੜੀ।
ਤਿੰਨਾਂ ਨੂੰਹਾਂ ਨੇ, ਧੀਆਂ ਨੇ। ਬਹੁਤ ਸਵਾਦ, ਬਹੁਤ ਸਵਾਦ, ਬਹੁਤ ਸਵਾਦ, ਬਹੁਤ ਸਵਾਦ।
ਬਹੁਤ ਹੀ ਸਵਾਦ ਪੂੜੇ ਬਣੇ, ਮਜ਼ਾ ਆ ਗਿਆ। ਖੀਰ ਵੀ ਬੜੀ ਸਵਾਦ ਬਣੀ ਆ ਤੇ ਪੂੜੇ ਵੀ।
ਉਹਨੂੰ ਵੀ ਲਾ ਲਈਏ ਫੋਨ, ਉਹ ਫੋਨ ਹੀ ਨਹੀਂ ਕਰਦਾ, ਕਿੱਥੇ ਰਹੀ?
ਚੂੜੀਆਂ ਪਾ ਲੀਆਂ, ਪੂੜੇ ਖਾ ਲਏ, kheer pude soun de mahine ਦੇ। ਤੇ ਹੁਣ ਮੈਂ ਮਹਿੰਦੀ ਕਿਉਂ ਪਿੱਛੇ ਰਹਿ ਜੇ, ਮਹਿੰਦੀ ਵੀ ਲਾ ਲਈ ਆ, ਹੁਣ ਆ ਬੈਕ ਹੱਥ ਤੇ ਲਾਉਣ ਲੱਗੀ ਆ। ਮਹਿੰਦੀ ਲਾ ਲਈ ਆ, ਹੁਣ ਸਵੇਰੇ ਵੇਖਾਂਗੇ ਮੋਰ ਉੱਡ ਤੇ ਨਹੀਂ ਜਾਂਦਾ। ਮੋਰ ਵਾਲੇ ਮੈਂ ਸੌਣ ਲੱਗੀ ਹਾਂ ਤੇ ਨੀਂਦ ਨਹੀਂ ਆਉਣ ਡਈ। ਮੰਮੀ ਪਹਿਲਾਂ ਸਗੋਂ ਤੇ ਘੜਾੜਿਆਂ ਦੀ ਆਵਾਜ਼ ਆਉਣ ਡਈ, ਫਿਰ ਮੈਂ ਸੋਚਿਆ ਆਹ ਤੇ ਲਿਖਿਆ ਨਹੀਂ ਮੈਂ soun da mhina, soun de mahine ਦੀ ਮਹਿੰਦੀ ਆਏ, ਨਾਲੇ ਐਨੀਵਰਸਰੀ ਆਉਣ ਵਾਲੀ ਹੈ ਨਾ।
ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅੱਜ ਮੈਂ ਲੁਧਿਆਣੇ ਵਾਪਸ ਜਾਣਾ ਏ ਤੇ ਮੈਂ ਤੇ 7:30 ਦਾ ਟਾਈਮ ਹੋਇਆ ਏ ਤੇ ਅਜੇ ਚਾਚੇ ਕੇ ਘਰ ਨਹੀਂ ਗਈ। ਉਦਣ ਮੈਂ ਚਾਚੇ ਉਹਨਾਂ ਨੂੰ ਹਵੇਲੀ 'ਚ ਮਿਲੀ ਹਾਂ, ਇੱਥੇ ਲਾਗੇ ਚਾਚੇ ਉਹਨਾਂ ਦੀ ਹਵੇਲੀ ਆ ਤੇ ਹੁਣ ਉਹਨਾਂ ਦੇ ਘਰ ਜਾਵਾਂਗੇ। ਤੇ ਜਿਹੜੀ ਰਾਤੀ ਮਹਿੰਦੀ ਲਾਈ ਸੀ ਉਹਦਾ ਕਲਰ ਇੰਨਾ ਹੈ ਨਹੀਂ ਕਿਉਂਕਿ ਵਿਆਹ ਦੀਆਂ ਕੀਪਾਂ ਪਈਆਂ ਨੇ, ਪਰ ਇੰਨਾ ਕੁ ਰੰਗ ਚੜਿਆ ਵੇ। ਆ ਇੱਦਾਂ ਦੇ soun da mhine ਤੇ ਬਾਹਰ ਅੱਜ ਬੱਦਲ ਹੋਇਆ ਏ, ਮੌਸਮ ਵਧੀਆ ਲੱਗਦਾ, ਠੰਡਾ ਮੌਸਮ ਆ। ਉੱਦਾਂ ਮੀਂਹ ਨਹੀਂ ਆਇਆ, ਦੋ ਕੁ ਛਿੱਟਾਂ ਪੈ ਕੇ ਤੇ ਮੀਂਹ ਹਟ ਗਿਆ। ਬਸ ਆ ਮੈਂ ਤੇ ਮੰਮੀ ਚੱਲੇ ਉੱਧਰ, ਮੰਮੀ ਅਜੇ ਝਾੜੂ ਲਾਉਣ ਡਏ ਆ, ਫਿਰ ਜਾਣਾ ਉੱਧਰ। 3 ਦਿਨ ਹੋ ਗਏ ਮੈਂ ਪਿੰਡ ਆਈ ਨੂੰ, 3 ਦਿਨ। ਤੇ ਸਗੋਂ ਕੱਲ ਮੈਨੂੰ ਸਿਮਰ ਕਹਿਣ ਡਈ ਸੀ ਕਿ ਅੱਜ ਆਉਣਾ ਨਹੀਂ ਹੈ। ਉਹ ਤੇ ਕਹਿ ਸੰਦੀਪ ਵੱਲ ਆ ਗਈ ਆ ਤੇ ਝੂਠ ਬੋਲਣ ਡਈ ਆ ਕਿ ਨਹੀਂ ਆਈ। ਕਹਿੰਦੇ ਮੈਂ ਕੰਮ ਤੋਂ ਆਇਆ ਤੇ ਜਾਂਦਾ ਲੈ ਜਾਂਦਾ ਵਾ। ਹੁਣ ਮੈਂ ਅੱਜ ਸੰਦੀਪ ਵੱਲ ਹੀ ਜਾ ਕੇ ਰੁਕਣਾ ਏ, ਫਿਰ ਉਹ ਕੰਮ ਤੋਂ ਆਉਣਗੇ, ਫਿਰ ਨਾਲ ਹੀ ਮੈਂ ਘਰ ਜਾਊਂਗੀ। ਇੱਦਾਂ ਕੱਦੂ, ਇਹਦੇ ਵਿੱਚ ਹਰੀਆਂ ਮਿਰਚਾਂ, ਭਿੰਡੀਆਂ, ਹੋਰ ਕੀ, ਅਮਰੂਦ ਮੰਮੀ ਹੱਥ 'ਚ ਫੜੇ ਆ।
ਅਮਰੂਦ।
ਸਾਰਾ ਕੁਛ ਲੁਧਿਆਣੇ ਖੜਨਾ ਤੇ ਇਹ ਮੈਨੂੰ ਪਤਾ ਨਹੀਂ ਮੈਂ ਕਿੱਦਾਂ ਚੁੱਕ ਕੇ ਖੜਨਾ।
ਹੋਰ ਨਹੀਂ ਆ।
ਕਿੱਟ ਮੰਮੀ ਦੀ ਭਾਰੀ ਹੋ ਜਾਣੀ ਆ।
ਮੈਂ ਤੈਨੂੰ ਕੱਲ ਛੱਡ ਆਵਾਂਗੀ।
ਨਹੀਂ ਉਹ ਨਹੀਂ, ਮੈਂ ਚੱਲ ਜੂੰਗੀ, ਬੱਸ 'ਚ ਬਿਠਾ ਦਿਓ।
ਹਾਂ, ਚੱਲ ਪਾ ਲਈ ਫਿਰ ਚੱਲੀਏ।
ਉਹ ਚਾਚੇ ਕੇ ਘਰ ਤੇ ਚੱਲੀਏ। ਪੱਖਾ ਲਾ ਕੇ ਬਾਹਰ ਬੈਠੇ ਹਾਂ ਸਵੇਰੇ ਸਵੇਰੇ। ਚਾਚੀ ਘਰ ਆ ਗਏ ਆ ਸਵੇਰੇ ਸਵੇਰੇ। ਬਣਾ ਲਿਆਏ, ਚਾਹ ਪੀ ਕੇ ਆਏ ਸੀ ਚਾਚੀ ਦੀ ਅਸੀਂ। ਫੇਰ ਇਹਨੂੰ ਫੁੱਲ
ਉਹ ਪਪੀਤਾ ਲਗਾਉਂਦੀ ਲੱਗਣ।
ਪਪੀਤੇ ਨੀ ਲੱਗੇ? ਆਹੋ, ਪਪੀਤੇ ਵੀ ਖਰਾਬ ਹੋਣ ਡੇ ਗਰਮੀ ਕਰਕੇ ਹਨਾ,
ਫੋਟੋ ਖਿਚਾਈਏ ਵਿੱਚ।
ਗਰਮੀ ਕਰਕੇ ਹੋਣ ਡੇ ਖਰਾਬ। ਆ ਲੱਗ ਲੱਗੀ। ਦਰਾਣੀਆਂ ਜਠਾਣੀਆਂ ਡਈਆਂ ਗੱਲਾਂ ਕਰਨ।
ਤੇ ਕੀ ਹਾਲ ਆ ਮੁੰਡੇ ਬਾਹਰ ਵਾਲੇ ਦਾ?
ਠੀਕ ਆ।
ਠੀਕ ਆ। ਤੇ ਕਾਕੇ ਦਾ ਕੀ ਹਾਲ ਆ?
ਠੀਕ ਆ ਕਾਕੇ ਦਾ ਵੀ।
ਚਲੋ, ਮਹਾਰਾਜ ਭਲਾ ਕਰੇ।
ਚੱਲਦੇ ਲੁਧਿਆਣੇ ਆਇਓ।
ਚੰਗਾ।
ਚੰਗਾ।
ਆਹੋ।
ਹਾਂ, ਮੈਂ ਓਦਾਂ ਰਾਤੀ ਆਉਣਾ ਸੀ ਤੇ ਫਿਰ ਆਇਆ ਨਹੀਂ ਗਿਆ, ਗਰਮੀ ਬੜੀ ਸੀ, ਨਾਲੇ ਪੂੜੇ ਕੱਢੇ ਆਪਾਂ ਗਰਮੀ ਚ ਰਾਤੀ।
ਚਲੋ ਵਧੀਆ ਕੀਤਾ ਕਿ ਸਾਉਣ ਮਨਾ ਲਿਆ।
ਹਾਂ, ਉਹ ਵੀ ਧੁੱਪ ਚ। ਉਹ ਮਾਸੀ ਜੀ ਆਏ ਬਾਹਰ। ਚਲੋ। ਹਾਂ, ਕਾਲੀਆਂ ਤੋਰੀਆਂ
ਹੂੰ।
ਲਈਆਂ, ਕਾਲੀਆਂ ਤੋਰੀਆਂ, ਕੱਦੂ ਮੈਂ ਨਾਲ ਮਿਰਚਾਂ ਹਰੀਆਂ, ਸਭ ਕੁਛ।
ਹੂੰ।
ਲੋ ਸਾਡਾ
ਬੂਹੇ ਦੀ ਬਾਹਰ ਹੀ ਆਣ ਕੇ ਕੰਜਰ।
ਪਿੰਡ ਵੇਖ ਲੋ। ਹੁਣ ਅਸੀਂ ਆ ਗਏ ਘਰ। ਅਸੀਂ ਆ ਗਏ ਆ, ਹੁਣ ਅਸੀਂ ਆ ਗਏ ਆ, ਅਮਰੂਦ ਲਾਉਣ ਲੱਗੇ ਆ, ਘਰ ਆ ਗਏ ਹੈ। ਆ ਇੱਥੇ ਇੱਕ ਆਵੇ, ਧਿਆਨ ਨਾਲ।
ਆ ਇੱਕ ਤੇ
ਹਾਂ, ਨਹੀਂ ਉਹ ਨਹੀਂ, ਥੱਲੜਾ ਕੱਚਾ ਹੀ ਜਿਹੜਾ।
ਆ।
ਹਾਂ, ਆਹ ਵਾਲਾ।
ਕੱਚਾ ਹੀ ਹੈ ਬਿਲਕੁਲ।
ਆਹੋ, ਉਹੀ ਕੱਚਾ, ਕੋਈ ਨਹੀਂ, ਕੱਚੇ ਕੱਚੇ ਸਗੋਂ ਸਵਾਦ ਲੱਗਦੇ ਆ। ਹੁਣ ਰੋਟੀ ਖਾਣ ਲੱਗੀ ਆ ਤੇ ਰੋਟੀ ਖਾ ਕੇ ਫਿਰ ਜਾਣਾ ਹੈ ਲੁਧਿਆਣੇ। ਚੱਲ ਚੰਗਾ ਸਿਮਰ।
ਠੀਕ ਹੈ ਜੀ, ਆਇਓ ਟਾਈਮ ਨਾਲ ਬਾਅਦ ਚ।
ਹਾਂ, ਚੰਗਾ ਮੰਮੀ ਜੀ। ਹਾਂ, ਬੱਸ ਤੇ ਬਿਠਾਉਣ ਚੱਲੇ ਮੰਮੀ। ਇਹ ਨਹੀਂ ਹੁੰਦੇ ਦੋ ਚੁੱਕ ਲਾ ਭੈਣਾ।
ਇਹ ਆ ਗਈ ਮੈਡਮ ਤੇ ਮੈਂ ਕਿਹਾ ਭੁੱਖ ਲੱਗੀ ਹੋਣੀ, ਖਾ ਲਾ।
ਨਾ, ਖਾ ਕੇ ਆਈ ਘਰੋਂ, ਦੋ ਖਾਣੀਆਂ ਮੈਂ ਬਸ।
ਖਾ ਲਾ ਰੋਟੀ, ਭੁੱਖ ਲੱਗੀ ਹੋਣੀ। ਇੰਨਾ ਕੁਛ ਮੈਡਮ ਲੈ ਕੇ ਆਈ ਹੈ।
ਇਹ ਮੰਮੀ ਨੇ ਸਬਜ਼ੀਆਂ ਸੁਬਜ਼ੀਆਂ ਪਾਈਆਂ।
ਹੂੰ।
ਉਦਣ ਦੀਆਂ ਮੰਮੀ ਕਹਿਣ ਡਈ ਤੁਹਾਡੇ ਵਾਸਤੇ ਮੈਂ ਇਕੱਠੀਆਂ ਕਰਕੇ ਰੱਖਣ ਡਈ ਕਿ ਲੈ ਜਾਣਗੇ ਕੱਦੂ, ਤੋਰੀਆਂ।
ਘਰ ਦੀ ਸਬਜ਼ੀ ਨਾਲੇ ਤੇ ਸਵਾਦ ਬਣਦੀ ਹੈ ਨਾ।
ਮਿਰਚਾਂ ਹਰੀਆਂ, ਬੜਾ ਕੁਛ, ਤਰਾਂ, ਅਮਰੂਦ।
ਹੂੰ ਹੂੰ। ਪਹਿਲਾਂ ਤਾਂ ਇੰਨੀ ਲੱਗੀ ਨਹੀਂ ਸੀ ਸਬਜ਼ੀ ਘਰੇ, ਬਾਅਦ ਚ ਕਿੱਥੋਂ ਲੱਗ ਗਈ?
ਹੁਣ ਲਾਈ ਮੰਮੀ ਨੇ।
ਮੀਂਹ ਤੋਂ ਬਾਅਦ ਲੱਗ ਗਈ ਹੋਣੀ ਆ, ਜਦੋਂ ਪਹਿਲਾਂ ਕਹਿਣ ਡੇ ਸੀ ਨਾ ਸੁੰਡੀ ਪੈਣ ਦੀ।
ਕੱਦੂ ਹੁਣ ਹੀ ਲੱਗੇ ਆ, ਤੋਰੀਆਂ ਵੀ ਨਵੀਆਂ ਹੀ ਲੱਗੀਆਂ, ਪਹਿਲਾਂ ਮੇਰੇ ਹਿਸਾਬ ਨਾਲ ਉਹਨਾਂ ਸਾਨੂੰ ਹੀ ਦੇਤੀਆਂ ਨੇ।
ਹੋ ਸਕਦਾ। ਹੋਰ ਕਿੱਦਾਂ ਦਾ ਰਿਹਾ ਸਫ਼ਰ?
ਠੀਕ ਆ, ਵਧੀਆ। ਚੂੜੀਆਂ ਪਾ ਲਾ ਤੂੰ ਵੀ ਨੀਲੀਆਂ।
ਪਾ ਲੈਣੀ, ਸੋਹਣੀਆਂ ਲੱਗਣ ਡੀਆਂ, ਸੋਹਣੀਆਂ ਨਾ।
ਹੁਣ ਪਾਈਆਂ ਸੋਹਣੀਆਂ ਲੱਗਣ ਡੀਆਂ।
ਹੂੰ।
ਲੱਗਣ ਡਿਆ ਮੋਟਾ। ਸੰਦੀਪ ਨੇ ਵੀ ਚੂੜੀਆਂ ਪਾ ਲਈਆਂ ਨੇ ਨੀਲੀਆਂ, ਭੈਣਾਂ ਭੈਣਾਂ ਨੇ ਉਹਦੀਆਂ।
ਚੂੜੀਆਂ ਪਾ ਲਈ। ਹੂੰ।
ਅਸੀਂ ਰੋਟੀ ਸੰਦੀਪ ਵੱਲ ਖਾ ਲਈ ਆ ਰਾਤ ਦੀ ਵੀ, ਹੁਣ ਅਸੀਂ ਘਰ ਜਾਣਾ।
ਇਹ ਮੇਰੇ ਵਾਸਤੇ ਚੂੜੀਆਂ ਲੈ ਕੇ ਆਈ ਸੀ।
ਥੱਕੇ ਆਏ ਨਾ ਤਾਂ ਕਰਕੇ, ਤੇ ਮੈਂ ਇੱਥੇ ਖਾ ਲੈਨੇ। ਇਹਦਾ ਮੂੰਹ ਬਣਿਆ ਰਹਿੰਦਾ ਏ।
ਇਹ ਬੁਖਾਰ ਬੜਿਆਂ ਨੂੰ ਆ, ਸਾਰਿਆਂ ਨੂੰ, ਮੈਨੂੰ ਵੀ ਆ, ਤੈਨੂੰ ਵੀ ਆ।
ਆ ਬੁਖਾਰ ਮੈਨੂੰ ਵੀ ਆ। ਸਿਮਰ ਆ ਗਏ, ਅੰਦਰ ਲੰਮੇ ਪਏ, ਕਹਿੰਦੇ ਮੈਂ ਆਪਣੇ ਭਰਾ ਨੂੰ ਮਿਲ ਕੇ ਜਾਣਾ ਵਾ। ਮੈਂ ਚੱਲੀਏ, ਤੇ ਉਹ ਕਹਿੰਦਾ ਗੀਤਾ ਆ ਗਿਆ, ਮਿਲ ਕੇ ਜਾਂਦੇ। ਮੈਂ ਚੱਲ ਠੀਕ ਹੈ।
ਚੂੜੀਆਂ ਬਾਰ-ਬਾਰ ਦਿਖਾਈ ਜਾ, ਮੈਨੂੰ ਕਹਿੰਦੀ ਚੂੜੀਆਂ ਬਾਰ-ਬਾਰ ਦਿਖਾਈ ਜਾ। ਆ ਲੋ ਫਿਰ ਵੇਖ ਲਓ।
ਹਾਂ,
ਇਹਨੇ ਮਹਿੰਦੀ ਲਾਈ ਆ, ਮੈਂ ਮਹਿੰਦੀ ਨਹੀਂ ਲਾਈ।
ਮੈਂ ਮਹਿੰਦੀ ਲਾਈ।
ਹੂੰ। ਗਰਮੀ ਬਹੁਤ ਆ, ਬਾਰਿਸ਼ ਹੋਈ ਫਿਰ ਵੀ।
ਜੇ ਸਾਡੇ ਕਰਕੇ ਤੁਹਾਡੀ ਰੋਟੀ ਛੇਤੀ ਬਣ ਗਈ ਹੈ।
ਅੱਜ ਮੈਂ ਵੀ ਫੁਲਕੇ ਵੀ ਲਾ ਕੇ ਰੱਖ ਲਏ, ਰੋਟੀ ਪਾਣੀ ਵੀ ਬਣਾ ਕੇ ਰੱਖ ਲਿਆ।
ਓਦਾਂ ਇਹ ਰੋਟੀ ਲੇਟ ਬਣਾਉਂਦੇ ਰਹੇ, ਅਬ ਮੈਂ 7 ਵਜੇ ਬਣਾ ਲੈਂਦੀ ਆ।
ਗਰਮੀ ਬੜੀ ਵਧੀਆ ਹੋ ਗਿਆ ਚੱਲ ਰੋਟੀ ਬਣਾ ਕੇ ਰੱਖ ਲਈ।
ਗਰਮੀ ਕਰਕੇ। ਹਾਂ, ਵਧੀਆ ਨਾ, ਛੇਤੀ ਛੇਤੀ ਸਬਜ਼ੀ ਵੇਲੇ ਸਿਰ ਬਣਾ।
ਅੱਜ ਮੇਰਾ ਵੀ ਕੰਮ ਨਿਬੜ ਗਿਆ, ਹੁਣ ਮੈਂ ਫ੍ਰੀ ਆ, ਟੀਵੀ ਵੇਖੂੰਗੀ, ਫਿਲਮਾਂ ਵੇਖੂੰਗੀ।
ਆਰਾਮ ਨਾਲ ਬਹਿ ਕੇ ਟੀਵੀ ਵੇਖੀ, ਬਾਹਰ ਦਿਨ ਅਜੇ ਹੈਗਾ ਏ।
ਆਹੋ, ਨਹਾ ਧੋ ਲੈਣਾ ਹੁਣੇ ਹੈ।
7 ਵਜੇ ਦਿਨ ਇਦਾਂ ਦੇ, ਜਦੋਂ ਸਿਆਲ ਹੁੰਦਾ ਉਦੋਂ
ਹੂੰ।
ਖੜਾ ਏ ਹੈ। ਲੁਧਿਆਣੇ ਦਾ ਹਾਲ ਵੇਖੋ। ਵਾਹਿਗੁਰੂ। 8 ਵੱਜ ਗਏ ਤੇ 8 ਵਜੇ ਅਸੀਂ ਘਰ ਆ ਗਏ ਆ ਤੇ ਖਲਾਰਾ ਉਦਾਂ ਹੀ ਪਿਆ। ਮਾਸਾ ਨਹੀਂ ਇਹਨਾਂ ਨੇ ਇੱਕ ਚੀਜ਼ ਉੱਥੋਂ ਉੱਥੇ ਚੁੱਕੀ, ਉਦਾਂ ਹੀ ਪਈਆਂ ਸਾਰੀਆਂ ਚੀਜ਼ਾਂ। ਆਹ ਉਂਗਲ 'ਚ ਕੀੜੀਆਂ ਤੁਰਨ ਡੈ ਪਈਆਂ ਨੇ।
ਸੌ ਜਾਣਾ।
ਦਵਾਈ ਫੇਰ ਨੀ ਲੈ ਕੇ ਆਏ?
ਹੂੰ।
ਦਵਾਈ ਫੇਰ ਨੀ ਲੈ ਕੇ ਆਏ?
ਦਵਾਈ ਉਦਣ ਦੇ ਦੋ ਨਾਗੇ ਪੈ ਗਏ ਆ, ਦੋ ਤਿੰਨ। ਉਦਣ ਦੀ ਖਾਧੀ ਨਹੀਂ ਟਾਈਫਾਈਡ ਦੀ ਦਵਾਈ। ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।